ਸੱਚੀਆਂ ਗੱਲਾਂ। ਜਿਨ੍ਹਾਂ ਲੋਕਾਂ ਨਾਲ ਹਮੇਸ਼ਾ ਦਿਲ ਤੋਂ ਚੱਲੇ ਹੋਈਏ, ਉਹੀ ਲੋਕ ਸਿਖਾ ਜਾਂਦੇ ਨੇ ਕਿ ਦਿਮਾਗ ਵਰਤਣਾ ਜ਼ਰੂਰੀ ਹੁੰਦਾ ਹੈ। ਕਿਸੇ ਦਾ ਅਸਲੀ ਚਰਿੱਤਰ ਉਦੋਂ ਸਾਹਮਣੇ ਆਉਂਦਾ ਜਦੋਂ ਤੁਸੀਂ ਉਸ ਦੇ ਮਤਲਬ ਦੇ ਨਹੀਂ ਰਹਿੰਦੇ। ਭਲਾ ਉਹ ਸਕੇਰੀ ਇੱਕ ਚੰਗਾ ਇਨਸਾਨ ਦੀ ਪਛਾਣ ਹੋਵੇ ਜਦੋਂ ਨਕਲੀ ਨਿਕਲ ਆਉਂਦਾ ਅਤੇ ਹੰਝੂ ਮੁਸਕਾਨ। ਗਿਆਨ ਅਤੇ ਦਵਾਈ ਹਰ ਕਿਸੇ ਤੋਂ ਨਹੀਂ ਲੈਣੀ ਚਾਹੀਦੀ, ਸੀਰਤ ਅਤੇ ਸਿਹਤ ਦੋਵੇਂ ਖ਼ਰਾਬ ਹੋ ਸਕਦੀਆਂ ਹਨ। ਜ਼ਿੰਦਗੀ ਵਿੱਚ ਖੁਦ ਦੀ ਬੁਰਾਈ ਸੁਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਰੋਜ਼ ਤਾਰੀਫ਼ ਸੁਣੋਗੇ ਤਾਂ ਅੱਗੇ ਕਿਵੇਂ ਵਧੋਗੇ। ਜੋ ਵਿਅਕਤੀ ਹਰ ਪਲ ਦੁੱਖ ਦਾ ਰੋਣਾ ਰੋਂਦਾ ਹੈ, ਉਸ ਦੇ ਦਰਵਾਜ਼ੇ 'ਤੇ ਖੜ੍ਹਾ ਸੁੱਖ ਵੀ ਬਾਹਰੋਂ ਹੀ ਪਰਤ ਜਾਂਦਾ ਹੈ। ਕਿਉਂਕਿ ਆਖਰੀ ਸਾਹ ਤੱਕ ਕੋਸ਼ਿਸ਼ ਆਖਰੀ ਸਾਹ ਤੱਕ ਕਰੋ, ਜਾਂ ਜਿੱਤ ਜਾਓਗੇ ਜਾਂ ਹਾਰ ਜਾਓਗੇ, ਸਿੱਖੋਗੇ। ਇਹ ਵੀ ਯਾਦ ਰੱਖਣਾ ਹੈ ਕਿ ਸਹੀ ਸਮਾਂ ਕਦੇ ਨਹੀਂ ਆਉਂਦਾ, ਜੋ ਸਮਾਂ ਹੁਣ ਹੈ ਉਹੀ ਸਹੀ ਹੈ। ਆਦਤਾਂ ਅਤੇ ਸੰਸਕਾਰ ਹੀ ਦੱਸਦੇ ਹਨ ਕਿ ਤੁਸੀਂ ਦੋ ਕੌਡੀ ਦੇ ਹੋ ਜਾਂ ਸੌ ਕੌਡੀ ਦੇ। ਜਲਦੀ ਜਾਗਣਾ ਹਮੇਸ਼ਾ ਹੀ ਫਾਇਦੇਮੰਦ ਹੈ, ਚਾਹੇ ਫਿਰ ਉਹ ਨੀਂਦ ਹੋਵੇ, ਹੰਕਾਰ ਹੋਵੇ ਜਾਂ ਵਹਿਮ ਹੋਵੇ। ਜੋ ਵਿਅਕਤੀ ਦੂਸਰਿਆਂ ਦੀਆਂ ਵਿਸ਼ੇਸ਼ਤਾਵਾਂ ਤੋਂ ਸਿੱਖਦਾ ਹੈ, ਨਾ ਤਾਂ ਉਸ ਨੂੰ ਈਰਖਾ ਹੁੰਦੀ, ਨਾ ਜਲਨ ਹੁੰਦੀ, ਨਾ ਉਹ ਵਿਅਕਤੀ ਸਭ ਤੋਂ ਸਮਝਦਾਰ ਹੁੰਦਾ ਹੈ। ਮੂਰਖਾਂ ਦੀ ਤਾਰੀਫ਼ ਸੁਣਨ ਨਾਲੋਂ ਬਿਹਤਰ ਹੈ ਬੁੱਧੀਮਾਨ ਦੀ ਡਾਂਟ ਸੁਣ ਲੈਣਾ। ਲੋਕ ਕੀ ਕਹਿਣਗੇ ਬਾਹਰ ਤੋਂ ਨਿਕਲਣਾ ਹੀ ਜ਼ਿੰਦਗੀ ਦੀ ਪਹਿਲੀ ਪ੍ਰੀਖਿਆ ਹੈ। ਜੇ ਤੁਹਾਡਾ ਕੋਈ ਦੁਸ਼ਮਣ ਨਹੀਂ ਹੈ ਤਾਂ ਇਸ ਦਾ ਅਰਥ ਇਹ ਹੈ ਕਿ ਤੁਸੀਂ ਉਹਨਾਂ ਥਾਵਾਂ 'ਤੇ ਵੀ ਚੁੱਪ ਰਹਿੰਦੇ ਹੋ ਜਿੱਥੇ ਤੁਹਾਨੂੰ ਬੋਲਣ ਦੀ ਜ਼ਰੂਰਤ ਹੁੰਦੀ ਹੈ। ਨਮਕ ਵਰਗਾ ਕਿਰਦਾਰ ਬਣਾਓ, ਨਾ ਤਾਂ ਜ਼ਿਆਦਾ ਇਸਤੇਮਾਲ ਕਰ ਸਕੇ ਤੇ ਨਾ ਹੀ ਤੁਹਾਡੇ ਬਿਨਾਂ ਰਹਿ ਸਕੇ। ਜੀਵਨ ਵਿੱਚ ਉਹੀ ਇਨਸਾਨ ਅਸਫਲ ਹੁੰਦਾ ਹੈ ਜੋ ਸੋਚਦਾ ਹੈ ਬਹੁਤ ਕੁਝ ਪਰ ਕਰਦਾ ਕੁਝ ਵੀ ਨਹੀਂ। ਜੋ ਇਨਸਾਨ ਤੁਹਾਡੀ ਚੁੱਪ ਤੋਂ ਜ਼ਿਆਦਾ ਤੁਹਾਡੇ ਮਨ ਦੀ ਗੱਲ ਜਾਣ ਜਾਵੇ, ਉਸ ਤੋਂ ਵੱਡਾ ਸ਼ੁਭਚਿੰਤਕ ਤੁਹਾਡਾ ਕੋਈ ਨਹੀਂ। ਜੋ ਸੁੱਖ ਵਿੱਚ ਸਾਥ ਦੇਵੇ ਉਹ ਰਿਸ਼ਤੇ ਹੁੰਦੇ ਹਨ, ਜੋ ਦੁੱਖ ਵਿੱਚ ਸਾਥ ਦੇਵੇ ਉਹ ਫਰਿਸ਼ਤੇ ਹੁੰਦੇ ਹਨ। ਜਦੋਂ ਤੁਹਾਡਾ ਕਾਮਯਾਬੀ ਦਾ ਰਸਤਾ ਵਿਰੋਧੀ ਨਾ ਚੱਲਣ, ਸਮਝ ਲੈਣਾ ਕਿ ਸਫਲਤਾ ਨੇੜੇ ਹੈ। ਦਿੱਤੀ ਹੋਈ ਜ਼ੁਬਾਨ ਕੰਮ ਆਏ ਇਨਸਾਨ ਕਦੇ ਨਹੀਂ ਭੁੱਲਦਾ। ਕੀਮਤੀ ਘੜੀਆਂ ਬਹੁਤ ਹੀ ਲੋਕ ਪਛਾਣ ਲੈਂਦੇ ਨੇ, ਉਸ ਦੀ ਘੜੀ ਵਿੱਚ ਚੱਲ ਰਹੇ ਸਮੇਂ ਦੀ ਕੀਮਤ ਬਹੁਤ ਘੱਟ ਲੋਕ ਸਮਝਦੇ ਨੇ। ਗਲਤੀ, ਭੁੱਲ ਅਤੇ ਠੋਕਰਾਂ ਇਨਸਾਨ ਨੂੰ ਬਹੁਤ ਕੁਝ ਸਿਖਾ ਦਿੰਦੀਆਂ ਨੇ। ਖੁਦ ਨੂੰ ਖੁਸ਼ ਰੱਖਣ ਦੇ ਉਪਾਅ ਖੋਜੋ, ਨਹੀਂ ਤਾਂ ਤਕਲੀਫ਼ ਤੁਹਾਨੂੰ ਖੋਜ ਹੀ ਰਹੀ ਹੈ। ਲੋਕਾਂ ਤੋਂ ਉਮੀਦ ਇਨਸਾਨਾਂ ਵਾਲੀ ਰੱਖੋ, ਫਰਿਸ਼ਤਿਆਂ ਵਾਲੀ ਨਹੀਂ। ਧੂੜ ਨਾਲ ਅੱਖ ਅਤੇ ਜ਼ਰੂਰਤ ਤੋਂ ਜ਼ਿਆਦਾ ਭਰੋਸਾ ਭਰਿਆ ਦਿਮਾਗ ਰੋਂਦਾ ਹੈ। ਦੁੱਖ ਭੋਗਣ ਵਾਲਾ ਇਨਸਾਨ ਅੱਗੇ ਚੱਲ ਕੇ ਸੁਖੀ ਹੋ ਸਕਦਾ ਹੈ, ਪਰ ਦੁੱਖ ਦੇਣ ਵਾਲਾ ਇਨਸਾਨ ਕਦੇ ਨਹੀਂ ਸੁਖੀ ਹੋ ਸਕਦਾ।
ਜੋ ਵਿਅਕਤੀ ਖੁਦ ਬੁਰੇ ਹਾਲਾਤਾਂ ਵਿੱਚੋਂ ਗੁਜ਼ਰ ਕੇ ਅਸਫਲ ਹੁੰਦਾ ਹੈ, ਉਹ ਕਦੇ ਕਿਸੇ ਦਾ ਬੁਰਾ ਨਹੀਂ ਕਰ ਸਕਦਾ। ਇਨਸਾਨ ਕਿੰਨਾ ਵੀ ਵੱਡਾ ਅਮੀਰ ਕਿਉਂ ਨਾ ਹੋ ਜਾਵੇ, ਨਾ ਤਕਲੀਫ਼ ਵੇਚ ਸਕਦਾ ਅਤੇ ਨਾ ਹੀ ਸਕੂਨ ਖਰੀਦ ਸਕਦਾ ਹੈ। ਅਫਵਾਹ ਆਨੰਦ ਹਮੇਸ਼ਾ ਹੀ ਲੋਭ, ਲਾਲਚ, ਘਟਨਾ, ਤ੍ਰਿਸ਼ਨਾ, ਚੁਗਲੀ ਅਤੇ ਗੰਦੇ ਵਿਚਾਰਾਂ ਦਾ ਹੋਣਾ ਚਾਹੀਦਾ ਹੈ, ਨਹੀਂ ਹੋਣਾ ਚਾਹੀਦਾ, ਸੋਰੀ। ਦੁਨੀਆ ਵਿੱਚ ਸਭ ਤੋਂ ਖੁਸ਼ੀ ਉਹੀ ਹੁੰਦਾ ਹੈ।